ਆਪਾਂ ਸਿੱਖਾਂ ਦਸਵੇਂ ਪਾਤਸ਼ਾਹ ਦੇ, ਤੇ ਦਸਵੇਂ ਪਾਤਸ਼ਾਹ ਦਾ ਹੁਕਮ ਕੀ ਹੈ? ਹੁਕਮ ਹੈ ਕਿ ਬਿਨਾਂ ਸ਼ਸਤਰ ਕੇਸੰ ਨਰੰ ਭੇੜ ਜਾਨੋ, ਗਹਿ ਕਾਨ ਤਾਕੋ ਕਿਤਾ ਲੈ ਸੁਧਾਨੋ, ਇਹੀ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸ ਸਿੰਘ ਨਾ ਦੇਵਨ ਦਿਦਾਰੇ। ਮਹਾਰਾਜ ਕਹਿੰਦੇ ਜੇ ਮੇਰੇ ਕਿਸੇ ਨੇ ਦਰਸ਼ਨ ਕਰਨੇ ਹੈ ਤੇ ਸਿੱਖ ਸਾਬਤ ਸੂਰਤ ਹੋਵੇ, ਦਾੜਾ ਪ੍ਰਕਾਸ਼ ਹੋਵੇ ਤੇ ਗਾਤਰੇ ਕਿਰਪਾਨ ਹੋਵੇ ਤੇ ਰਿਵਾਲਵਰ ਹੋਵੇ ਤੇ ਉਦੋਂ ਵੀ ਚੰਗਾ। ਜੇ ਤੋਪ ਰੱਖ ਲੈ ਤਾਂ ਵੀ ਕੋਈ ਗੁਨਾਹ ਨਹੀਂ, ਰਾਈਫਲ ਬੰਬ ਜੋ ਰੱਖ ਸਕਦਾ ਰੱਖੇ, ਸ਼ਾਸਤਰ ਪਹਿਨ ਕੇ ਮੇਰੇ ਕੋਲ ਆਵੇ, ਨਹੀਂ ਤੇ ਆਵੇ ਨਾ। ਹੁਣ ਜੇ ਤਾਂ ਉਹਦਾ ਸਿੱਖ ਸ਼ਾਸਤਰ ਰੱਖਦਾ ਤੇ ਅੱਤਵਾਦੀ, ਇਹ ਫਰਕ ਬੜਾ ਰਹਿਬਰਾਂ ਦਾ। ਆਪਣੇ ਰਹਿਬਰ ਦਾ, ਆਪਣੇ ਗੁਰੂ ਦਾ ਹੁਕਮ ਹੈ ਸ਼ਾਸਤਰ ਪਹਿਨ ਕੇ ਆਵੋ। ਤੇ ਦੂਜੇ ਪਾਸੇ ਕੀ ਹੈ? ਦੂਜੇ ਪਾਸੇ ਹੈ ਤੁਲਸੀ ਰਾਮ ਜੀ ਨੇ ਆਰਾਧਨਾ ਕੀਤੀ, ਵਾਹਿਗੁਰੂ ਤੁਲਸੀ ਜੀ ਨੇ ਆਰਾਧਨਾ ਕੀਤੀ ਰਾਮਚੰਦਰ ਭਗਵਾਨ ਦੀ, ਤੇ ਰਾਮਚੰਦਰ ਭਗਵਾਨ ਹੋਏ ਪ੍ਰਗਟ, ਤੇ ਤੁਲਸੀ ਰਾਮ ਜੀ ਕੋਲ ਖੜੇ ਮੱਥਾ ਨਹੀਂ ਟੇਕਦੇ। ਭਗਵਾਨ ਕਹਿਣ ਲੱਗੇ ਕੀ ਗੱਲ ਗੁੱਸੇ ਹੋ ਗਏ ਆ? ਕਹਿੰਦਾ ਨਹੀਂ। ਤੇ ਫਿਰ ਤੂੰ ਬੋਲਦਾ ਨਹੀਂ? ਕਹਿੰਦਾ ਤੂੰ ਉਹ ਹੈ ਹੀ ਨਹੀਂ ਜਿਹਨੂੰ ਮੈਂ ਚੇਤੇ ਕੀਤਾ, ਮੈਂ ਤੈਨੂੰ ਕਿਵੇਂ ਮੱਥਾ ਟੇਕ ਦਿਆਂ? ਕਹਿੰਦਾ ਮੈਂ ਹੀ ਰਾਮ ਰਾਮਚੰਦਰ ਹਾਂ। ਕਹਿੰਦਾ ਠੀਕ ਹੈ, ਤੇਰਾ ਜੂੜਾ ਹੈਗਾ, ਤੇਰੇ ਧੋਤੀ ਹੈਗੀ ਹੈ, ਤੇਰਾ ਧਨੁਸ਼ ਤੇ ਤੀਰ ਕਿੱਥੇ ਹੈ? ਮੈਂ ਕੋਲੋਂ ਨਹੀਂ ਕਹਿ ਰਿਹਾ, ਤੁਲਸੀ ਰਮਾਇਣ ਪੜ੍ਹ ਲੈ ਜੇ ਸ਼ੱਕ ਹੈ ਕਿਸੇ ਨੂੰ ਤੇ। ਤੁਲਸੀ ਰਮਾਇਣ 'ਚ ਲਿਖਿਆ ਹੋਇਆ ਹੈ, ਤੁਲਸੀ ਮਸਤਕ ਤਉ ਟਿਕੈ ਧਨੁਸ਼ ਬਾਣ ਹੋਏ ਹਾਥ। ਤੁਲਸੀ ਜੀ ਕਹਿੰਦੇ ਮੇਰਾ ਮੱਥਾ ਤੈਨੂੰ ਤਾਂ ਟਿਕੂਗਾ, ਨਹੀਂ ਆਊਗਾ ਜੇ ਧਨੁਸ਼ ਤੇ ਤੀਰ ਤੂੰ ਆਪਣੇ ਹੱਥ 'ਚ ਰੱਖੇਗਾ, ਜੇ ਨਹੀਂ ਤੇ ਭਾਵੇਂ ਤੂੰ ਰਾਮਚੰਦਰਾ ਦਾ ਘਰ ਨੂੰ ਜਾ, ਮੈਂ ਨਹੀਂ ਮੱਥਾ ਟੇਕਦਾ। ਉਧਰ ਪੈਰੋਕਾਰ ਰਹਿਬਰ ਨੂੰ ਕਹਿੰਦਾ, ਇਧਰ ਰਹਿਬਰ ਪੈਰੋਕਾਰ ਨੂੰ ਕਹਿੰਦਾ ਕਿ ਹੁਣ ਅਸੀਂ ਹੁਕਮ ਆਪਦੇ ਰਹਿਬਰ ਦਾ ਮੰਨੀਏ ਕਿ ਛੱਲੀ ਰਾਮ ਤੇ ਗੁੱਲੀ ਰਾਵਣ ਦਾ ਮੰਨੀਏ? ਤੇ ਆਪਣੇ ਰਹਿਬਰ ਦਾ ਮੰਨਣਾ ਤੇ ਕੀ ਤੁਹਾਨੂੰ ਲਾਇਸੈਂਸ ਭਾਲਦੇ ਆ? ਸਾਰੇ ਸ਼ਾਸਤਰਧਾਰੀ ਹੋਵੋ, ਇੱਕ ਗੱਲ ਚੇਤੇ ਰੱਖਿਓ, ਸ਼ਾਸਤਰਧਾਰੀ ਹੋ ਕੇ ਆਪਣੀ ਨਿੱਜੀ ਦੁਸ਼ਮਣੀ ਨਾ ਕੋਈ ਕੱਢਿਓ ਤੇ ਘਰ ਨਾ ਲੁੱਟਿਓ। ਜੋ ਮੈਂ ਪਹਿਲਾ ਅੱਖਰ ਬੋਲ ਚੁੱਕਾ ਉਹਨੂੰ ਚੇਤੇ ਕਰ ਲਓ। ਇੱਥੇ ਆ ਜਾਓ ਭਾਈ।